ਇਹਨਾਂ ਦਾ ਸ਼ਰਮ ਤਾਰ ਰੱਖੀ ਐ ਜਮੀ। ਐ ਨਹੀਂ ਵੀ ਧਾਰ ਆਪ ਕੱਢ ਲਈਏ, ਧਾਰਾਂ ਵੀ ਮੈਨੂੰ ਇਹ ਕੱਢਣੀਆਂ ਪੈਂਦੀਆਂ ਨੇ। ਕੀ ਕਰਾਂ, ਇਹਨਾਂ ਨੇ ਖਾ ਲਿਆ ਮੈਂ ਤਾਂ। ਲੈ ਬਈ, ਤੈਨੂੰ ਤਾਂ ਕਰਨਾ ਹੀ ਪਊਗਾ ਸਾਰਾ ਕੁਛ। ਹਟ ਹਟ। ਉਹ ਕਰ ਲੈ ਪੈਰ ਪਰਾਂ ਕੰਜਰ ਦੀ, ਇਹ ਕੁੱਤਾ ਵੀ ਪੂੰਛ ਮਾਰ ਕੇ ਬਹਿੰਦਾ, ਤੂੰ ਦੇਖ ਪੈਰਾਂ 'ਚ ਮੱਧ ਰੱਖਿਆ ਗੋਹਾ। ਹਟ ਹਟ। ਉਹਨਾਂ ਨੂੰ ਤਾਂ ਹੈ ਨਹੀਂ ਜਮਾ ਵੀ, ਵੀ ਸਾਡੇ ਡੰਗਰ ਪਸ਼ੂ ਵੀ ਹੈਗਾ ਕਿ ਨਾ ਕੋਈ, ਵੀ ਅਸੀਂ ਮਾੜਾ ਮੋਟਾ ਹੱਥ ਪੱਲਾ ਮਾਰ ਲਈਏ। ਨਾ ਬਹੂ ਨੂੰ, ਉਹ ਹੈ ਉਹ ਸੁਰਖੀ ਬਿੰਦੀ ਲਾ ਕੇ ਮੰਜੇ ਤੇ ਬੈਠੀ ਰਹਿੰਦੀ ਹੈ ਸਾਰਾ ਦਿਨ।
ਬਾਈ।
ਹਾਂ।
ਵੇ ਤੂੰ ਨਾ ਕਦੇ ਵਿਹਲਾ ਬੈਠ ਜੀਂ, ਤੂੰ ਤਾਂ ਨਾ 24 ਘੰਟੇ ਕੰਮ ਕਰਦੇ ਦਾ ਕਰਦਾ।
ਉਹ ਹੋਰ ਹੁਣ ਕਰਾਂ ਕੀ, ਜਦ ਮਾੜੀ ਲਾਤ ਪੱਲੇ ਪੈ ਜੇ ਨਾ, ਐਂ ਹੁੰਦਾ।
ਵੇ ਲਾਤ ਤਾਂ ਚੱਲ ਕੋਈ ਗੱਲ ਨਹੀਂ, ਆ ਤੇਰੀ ਜਨਾਨੀ ਆ ਜਿਹੜੀ ਨਾ ਇੰਨੀ ਹੱਟੀ ਕੱਟੀ ਪਈ ਆ, ਦੇਖ ਲੈ ਘੋੜੇ ਵਰਗੀ ਆ ਜੇ ਵੱਡੇ ਦੀ, ਉਹ ਨਹੀਂ ਕਾਸੇ ਕੰਮ ਨੂੰ ਹੱਥ ਲਾ। ਜੇ ਉਹ ਮਾੜਾ ਮੋਟਾ ਵੀ ਉਹਦੇ ਕੋਲ ਚਲੇ ਜਾ ਨਾ ਘਰੇ, ਮੈਂ ਕਹਿੰਦੀ ਐ ਸੂਈ ਹੋਈ ਕੁੱਤੀ ਵਾਂਗੂ ਪੈਂਦੀ ਆਗੀ। ਹਾਂ।
ਓਏ ਇਹਨਾਂ ਨੇ ਤਾਂ ਮੈਂ ਖਾ ਲਿਆ, ਇਹਨਾਂ ਦੀ ਤਾਂ ਸੁਣਦਾ ਬਸ ਮੇਰੇ ਤੋਂ, ਮੈਂ ਤਾਂ ਬਾਹਲਾ ਤੰਗ ਕਰ ਰੱਖਿਆ।
ਜਾਂਦੀ ਤਾਂ ਮੈਂ ਤੇਰੇ ਕਰਕੇ ਹੁੰਨੀ ਆ, ਉਹਨੂੰ ਤਾਂ ਬਸ ਨਾ ਇੱਕੋ ਹੀ ਖਾਈ ਜਾਂਦੀ ਆ। ਪਾਲਾ ਕਹੂਗੀ, ਲੈ ਨੀ ਇਹਦੇ ਪਿਓ ਨੂੰ ਤਾਂ ਨਹੀਂ ਮਿਲਦੀ, ਉਹ ਤਾਂ ਨਹੀਂ ਤੈਨੂੰ ਕੁਛ ਕਹਿੰਦਾ, ਵੀ ਸਾਨੂੰ ਦੱਸ ਕੀ ਆ ਹੈ ਮਿਲਣ ਨੂੰ।
ਹੁਣ ਕੀ ਕੰਮ ਆਈ ਤੀ ਤੂੰ?
ਮੈਂ ਤਾਂ ਕੰਮ ਤੇਰੇ ਕੋਲੇ ਆਈ ਆਈ ਸੀਗੀ, ਤੇ ਨਾਲੇ ਤਾਂ ਮੈਨੂੰ ਨਾ ਪੈਸੇ ਜੇ ਚਾਹੀਦੇ ਸੀਗੇ, ਤੇ ਨਾਲੇ ਆਹ ਕੀ ਧਾਰ ਚੋਣ ਨੂੰ ਆਇਆ ਸੀਗਾ?
ਉਹ ਮੈਂ ਤਾਂ ਧਾਰ ਚੋਣ ਆਇਆ ਸੀ, ਪੈਸੇ ਲਿਜਾਣੇ ਨੇ?
ਹਾਂ।
ਕਿੰਨੇ ਕੁ ਚਾਹੀਦੇ?
ਪੈਸੇ ਦੇ ਦੀਂ, ਤੇ ਨਾਲੇ ਨਾ ਮੈਂ ਕਿਸੇ ਤੋਂ ਵਿਆਜ ਤੇ ਫੜੇ ਸੀਗੇ।
ਹਾਂ।
ਉਹਦਾ ਵਿਆਜ ਮੋੜਨਾ ਗਾ। ਤੈਨੂੰ ਪਤਾ ਹੀ ਆ ਸਾਡੇ ਘਰ ਦੇ ਹਾਲਾਤਾਂ ਦਾ, ਬਾਹਲਾ ਦੁਖੀ ਆ ਬਾਈ ਮੈਂ ਤਾਂ, ਕੀ ਦੱਸਾਂ ਤੈਨੂੰ। ਮੇਰੇ ਘਰ ਵਾਲਾ ਤਾਂ ਖਾਂਦਾ ਪੀਂਦਾ ਗਾ।
ਕਿੰਨੇ ਕੁ ਲੈਣੇ ਨੇ, ਕਿੰਨੇ ਕੁ ਲਏਂਗੀ?
ਤੂੰ ਮੈਨੂੰ ਨਾ 10,000 ਰੁਪਈਆ ਦੇ ਦੇ।
10,000?
ਹਾਂ।
ਇਹ ਆ ਲੈ।
ਚੱਲ ਕੋਈ ਨਾ, ਜੇ ਘੱਟ ਵੱਧ ਹੋਏ ਉਹ ਮੈਂ ਆਪੇ ਹੀ ਸਾਰ ਲੂੰਗੀ।
ਨਹੀਂ, ਮੈਂ ਤਾਂ ਗਿਣ ਕੇ ਲਿਆਇਆ ਪੈਸੇ।
ਅੱਛਾ।
ਕਿਸੇ ਨੂੰ ਦੱਸ ਨਾ ਦਈਂ ਵੀ ਮੈਂ ਉਹਦੇ ਤੋਂ ਲਿਆਇਆ, ਕਿਤੇ ਹੋਰ ਘਰ ਚ ਕਲੇਸ਼ ਪਵਾ ਦੇ।
ਨਾ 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 ਬਾਈ, ਮੈਂ ਨਹੀਂ ਕੋਈ ਇਹੋ ਜਿਹੀ ਗੱਲ ਦੱਸਦੀ ਹੁੰਦੀ। ਤੈਨੂੰ ਪਤਾ ਮੈਂ ਤਾਂ ਨਾ ਐਂ ਬੰਦ ਕਰਕੇ ਗੱਲ ਰੱਖਦੀ ਆ ਵੀ ਆਂਢੀ ਗੁਆਂਢੀ ਜੇ ਕਿਸੇ ਨੂੰ ਪਤਾ ਲੱਗ ਜੇ, ਲੋਕ ਤਾਂ ਖੰਭਾਂ ਦੀਆਂ ਡਾਰਾਂ ਬਣਾ ਲੈਂਦੇ ਨੇ। ਨਾਲੇ ਮੂੰਹ ਆਈਆਂ ਬੋਲ, ਨਾਲੇ ਤੇਰੀ ਤੀਵੀਂ ਤਾਂ ਊਈਂ ਨਾ ਮਾਨ, ਉਹ ਤਾਂ ਊਈਂ ਇੱਕ ਦੀਆਂ ਚਾਰ ਬਣਾ ਲੂਗੀ।
ਪਤਾ ਕੀ ਹੈ? ਉਹ ਥੋੜੀ ਜੀ ਬੋਲ ਪੜਾਕ ਜ਼ਿਆਦੇ ਹੈ, ਨਾਲੇ ਉਹ ਤਾਂ ਮਾੜੀ ਮਾੜੀ ਗੱਲ ਤੇ ਸ਼ੱਕ ਕਰਨ ਲੱਗ ਜਾਂਦੀ ਹੈ। ਬਸ ਜੇ ਕਿਤੇ ਆਉਣਾ ਵੀ ਹੁੰਦਾ ਨਾ, ਬਾਗਲ ਚ ਕਿਤੇ ਪੋਚ ਕੇ ਆਇਆ ਕਰ।
ਹਾਂ ਬਾਈ, ਐਂ ਤਾਂ ਮੈਂ ਅੱਗੇ ਪਿੱਛੇ ਸਾਰਾ ਕੁਛ ਦੇਖ ਕੇ ਆਉਣੀ ਹੁੰਨੀ ਆ ਵੀ ਕੋਈ ਦੇਖਦਾ ਤਾਂ ਨਹੀਂ। ਤੇ ਨਾਲੇ ਹੁਣ ਤੂੰ ਧਾਰ ਕੱਢੇਂਗਾ ਜਦੋਂ, ਮੈਨੂੰ ਅੱਧਾ ਕੁ ਕਿੱਲੋ ਦੁੱਧ ਵੀ ਪਾਈ ਦੇਈਂ।
ਉਹ ਦੁੱਧ ਦਾ ਚਾਹੇ ਕਿਲੋ ਲੈ ਜੀਂ। ਲੈ ਮਾੜਾ ਜਿਹਾ ਤੂੜੀ ਦੀ ਪੰਡ ਚੁਕਾ ਫਿਰ ਮੈਨੂੰ।
ਵੇ ਤੂੜੀ ਦੀ ਤਾਂ ਪੰਡ ਚੁਕਾ ਦੂੰ ਮੈਂ ਤੈਨੂੰ, ਜਦੋਂ ਤੂੰ ਨਹੀਂ ਮੈਨੂੰ ਜਵਾਬ ਦਿੰਦਾ, ਫਿਰ ਵੀ ਮੈਂ ਵੀ ਤੈਨੂੰ ਕਾਹਨੂੰ ਜਵਾਬ ਦਊਂਗੀ।
ਉਹ ਚੁਕਾ ਦੇ, ਮੈਂ ਸੰਨੀ ਜੀ ਕਰਕੇ ਨਾ, ਉਹ ਪਹਾੜੇ ਤੇ ਮਿਲਦੀ ਐ ਇੱਕ ਬਹਿੜੀ।
ਚੱਲ ਠੀਕ ਹੈ, ਠੀਕ ਹੈ, ਆ ਜਾ, ਚੁਕਾ ਦਿੰਨੀ ਆ।
ਪਾਪਿਆ, ਧਾਰ ਕੱਢਣ ਆਇਆ ਸੀ ਨਾ ਤੂੰ? ਲੈ, ਕਿਰਨਾ ਮਾਸੀ ਨਾਲ ਤੂੜੀ ਦੀਆਂ ਪੰਡਾਂ ਚੁਕਾਉਂਦਾ। ਕੋਈ ਨਹੀਂ, ਘਰੇ ਤਾਂ ਆ ਤੂੰ, ਤੇਰੇ ਅੱਜ ਜੂਤ ਨਾ ਪਵਾਈ ਨਾ, ਮੈਨੂੰ ਵੀ ਕਿਹਨੇ ਕਹਿਣਾ। ਅੱਜ ਤਾਂ ਮੰਮੀ ਨੂੰ ਦੱਸੂਗਾ ਵੀ ਐਂ ਕਰਕੇ ਪਾਪਾ ਤੂੜੀ ਵਾਲੇ ਬਰਾਂਡੇ 'ਚ ਗਿਆ ਸੀ, ਉਹ ਵੀ ਕਿਰਨਾ ਮਾਸੀ ਨਾਲ, ਪਤਾ ਨਹੀਂ ਕੀ ਕਰਦੇ ਤੇ। ਚੱਲ ਇਹਨਾਂ ਤੋਂ ਪਹਿਲਾਂ ਵਗ ਜਾਣਾ ਮੈਂ।
ਕਿਵੇਂ ਉਹਨੂੰ ਲਿਪਾਂ ਚੁੱਲ੍ਹੇ ਨੂੰ, ਜੀ ਕਰਦਾ ਨਾ ਛੱਡ ਪਰਾਂ।
ਬੀਬੀ ਏ, ਬੀਬੀ।
ਹਾਂ। ਹੋਰ?
ਮੈਂ ਇੱਕ ਗੱਲ ਦੱਸਣੀ ਹੈ ਤੈਨੂੰ।
ਅੱਖਾਂ ਕਾਹਤੋਂ ਮੀਚ ਰੱਖੀਆਂ ਨੇ? ਹਾਏ ਬੇ ਤੇਰੇ ਬੇ, ਚੁੱਲ੍ਹੇ ਦੇ ਉੱਤੇ ਬੈਠ ਗਿਆ ਵੇ, ਮਰ ਜਾਣੇ, ਜੇ ਭਲਾ ਥੱਲੇ ਅੱਗ ਹੋਵੇ, ਹੈਂ, ਤੇਰੀ ਪਿੱਠ ਮੱਚ ਜੂਗੀ।
ਕੁਝ ਨਹੀਂ ਹੁੰਦਾ ਬੀਬੀ।
ਹਾਂ।
ਇਹ ਤਾਂ ਲਾਲ ਹੋ ਜਾਣੀ ਹੈ, ਕੋਈ ਨਹੀਂ।
ਆਹ ਤਾਂ ਲਾਲ ਆਪੇ ਹੋ ਗਈ ਪਿੱਠ, ਜੇ ਤੈਨੂੰ ਅੱਗ ਲੱਗ ਗਈ।
ਮੈਨੂੰ ਐਂ ਦੱਸ ਬੀਬੀ।
ਕੱਪੜੇ ਨਾ ਚੱਬਿਆ ਕਰ, ਕੱਪੜੇ ਨਾ ਚੱਬਿਆ ਕਰ, ਨਾ ਚੱਬਿਆ ਕਰ ਕੱਪੜਿਆਂ ਨੂੰ।
ਇਹ ਤਾਂ ਬੀਬੀ ਪਤਾ ਕੀ ਹੈ?
ਹਾਂ।
ਜੇ ਚੁਸਕਾ ਨਾ ਮਿਲੇ ਨਾ, ਮੈਂ ਇਹ ਚੱਬਣ ਲੱਗ ਜਾਣਾ।
ਬੇ ਕੰਜਰਾ, ਸਾਰੇ ਕੱਪੜਿਆਂ ਦੀ ਰਾਂਦ ਕੱਟ ਰੱਖੀ ਆ ਵੇ, ਨਵੇਂ ਕੱਪੜਿਆਂ ਦੀ ਰਾਂਦ ਕੱਟ ਦੇਣਾ। ਕਾਲਰ ਜਾਂ ਤਾਂ ਕਾਲਰ ਚੱਬੀ ਜਾਵੇਂਗਾ ਜਾਂ ਕਫ ਚੱਬੀ ਜਾਣਾ ਉਹਦੀ।
ਬੀਬੀ।
ਹਾਂ।
ਇੱਕ ਗੱਲ ਦੱਸਦਾ ਮੈਂ ਤੈਨੂੰ।
ਹਾਂ, ਕੀ ਗੱਲ ਦੱਸੇਂਗਾ?
ਸੋਹਣਾ ਲੱਗਦਾ ਬੀਬੀ?
ਸੋਹਣਾ ਲੱਗਦਾ ਮੇਰਾ ਪੁੱਤ, ਹੋਰ ਲਾਈ ਸੋਹਣਾ ਲੱਗਦਾ ਮੇਰਾ ਪੁੱਤ ਮੈਨੂੰ।
ਬੀਬੀ।
ਹਾਂ।
ਪਾਪਾ ਕਿੱਧਰ ਵਗ ਗਿਆ?
ਇੱਥੇ ਫਿਰਦਾ ਹੋਣਾ ਕਿਤੇ। ਪਾਪਾ ਮੇਰੀ ਜੇਬ 'ਚ ਪਾਇਆ ਹੋਇਆ। ਹੁਣ ਤੈਂ ਪਾਪੇ ਤੋਂ ਕੀ ਲੈਣਾ ਗਾ, ਪਹਿਲਾਂ ਮੈਨੂੰ ਐਂ ਦੱਸ।
ਮੈਂ ਤੈਨੂੰ ਗੱਲ ਦੱਸਦਾ ਪਾਪੇ ਦੀ।
ਪਾਪੇ ਦੀ ਗੱਲ ਆ? ਅੱਛਾ, ਵੀ ਉਹ ਤਾਂ ਚੋਰੀਓਂ ਦੱਸੇਗਾ ਗੱਲ।
ਚੋਰੀ ਬੀਬੀ।
ਹਾਂ, ਕੀ ਗੱਲ ਆ?
ਪਤਾ ਕੀ ਹੈ? ਕੰਧਾਂ ਦੇ ਵੀ ਕੰਨ ਹੁੰਦੇ ਆ।
ਨੀ ਮੈਂ ਮਰ ਜਾਂ, ਮੈਂ ਸਦਕੇ ਜਾਵਾਂ ਮੇਰੇ ਪੁੱਤ ਦੇ। ਮੇਰੇ ਪੁੱਤ ਨੂੰ ਐਂ ਪਤਾ ਵੀ ਕੰਧਾਂ ਦੇ ਕੰਨ ਹੁੰਦੇ ਨੇ।
ਹਾਂ ਬੀਬੀ।
ਹਾਂ, ਅੱਛਾ, ਹਾਂ।
ਹਾਂ, ਪਤਾ ਕੀ ਹੈ?
ਹਾਂ।
ਉੱਥੇ ਪਾਪਾ ਧਾਰ ਕੱਢਣ ਗਿਆ ਸੀ।
ਦੁੱਧ ਚੁੰਘ ਗਿਆ ਹੋਣਾ ਮੈਂਸ ਦਾ, ਹੋਰ ਕੀ ਕਰਨਾ ਸੀਗਾ।
ਨਹੀਂ ਬੀਬੀ।
ਹਾਂ।
ਉਹ ਕਿਰਨਾ ਮਾਸੀ ਨਹੀਂ ਹੈਗੀ?
ਹਾਂ।
ਉਹ ਵੀ ਉੱਥੇ ਸੀ।
ਉਹ ਉੱਥੇ ਕੀ ਕਰਨ ਲੱਗ ਰਹੀ ਤੀ? ਦੁੱਧ ਤਾਂ ਨੀ ਲੈ ਗਈ ਕਿਤੇ?
ਨਾ।
ਹਾਂ।
ਨਹੀਂ ਬੀਬੀ।
ਹਾਂ।
ਪਤਾ ਕੀ ਹੈ?
ਕੀ ਗੱਲਾਂ ਕਰਦੇ ਤੀ, ਗੱਲਾਂ ਦੱਸ ਮੈਨੂੰ।
ਗੱਲਾਂ ਪਤਾ ਕੀ ਕਰਦੇ ਤੇ?
ਹਾਂ, ਮੈਂ ਇੱਧਰ ਮੂੰਹ ਕਰਕੇ ਸੁਣਦੀ ਆ ਗੱਲ, ਮੈਨੂੰ ਸ਼ਰਮ ਆਉਂਦੀ ਆ, ਤੂੰ ਦੱਸ।
ਬੀਬੀ, ਸੰਗ ਤਾਂ ਮੈਨੂੰ ਵੀ ਲੱਗਦੀ ਹੈ।
ਵੇ ਦੱਸ ਦੇ ਬੋਲੇ ਭਾਂਡੇ, ਕੁਛ ਨਹੀਂ ਹੁੰਦਾ।
ਚੱਲ ਬੀਬੀ, ਮੈਂ
ਚੱਲ ਮੈਂ ਅੱਖਾਂ ਮੀਚ ਲੈ, ਤੂੰ ਅੱਖਾਂ ਮੀਚ ਕੇ ਦੱਸੀ ਜਾ ਮੈਨੂੰ।
ਬੀਬੀ, ਪਤਾ ਕੀ ਗੱਲ ਹੈ? ਪਾਪਾ ਕਹਿੰਦਾ ਕਿਰਨਾ ਮਾਸੀ ਨੂੰ, ਮੈਨੂੰ ਕਹਿੰਦਾ ਪੰਡ ਚੁਕਾ ਦੇ।
ਹਾਂ। ਪੰਡ ਚੁਕਾ ਦੇ? ਕਿਉਂ, ਉਹਨੇ ਪੰਡ ਕਿੱਥੇ ਲੈ ਕੇ ਜਾਣੀ ਤੀ? ਕਾਹਦੀ, ਹਰੇ ਦੀ ਪੰਡ?
ਨਾ, ਨਾ।
ਹਾਂ।
ਤੂੜੀ ਵਾਲੇ ਅੰਦਰ ਪੰਡ ਚੁਕਾ ਦੇ।
ਤੂੜੀ, ਮੇਰੇ ਪਿਓ ਦੀ ਰੰਨ ਤੂੜੀ ਲੈ ਕੇ ਗਈ ਹੋਣੀ ਪੱਕਾ।
ਤੂੜੀ ਕਾਹਨੂੰ ਲੈ ਕੇ ਗਏ ਬੀਬੀ?
ਵੇ ਹੁਣ ਗੱਲ ਛੇਤੀ ਦੱਸ ਦਿਆ ਕਰ, ਮੇਰੇ ਤਾਂ ਖੱਲ ਪੈ ਰਿਹਾ, ਇੱਕ ਤਾਂ ਤੂੰ ਗੱਲ ਮਸਾਂ ਦੱਸ, ਕੋਈ ਆ ਜਾਊਗਾ।
ਨਹੀਂ, ਨਹੀਂ, ਦੇਖਣ ਲੱਗ ਰਹੀ ਪਾਪਾ, ਦੇਖੀ, ਊਲੂ, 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 ਊਲੂ ਕਰਦਾ ਸੀ। ਚੱਲ ਚੰਗਾ ਮੰਮੀ, ਮੈਨੂੰ ਸੰਗ ਲੱਗਦੀ ਮੁਝੇ।
ਉਲੂ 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 ਇਲੂ ਇਲੂ ਕਰਦਾ ਹੋਣਾ। ਬੜਾ ਵੀ ਭੈਣ ਦਾ ਖਸਮ ਨੂੰ ਤਾਂ ਮੈਂ ਤਪਾ ਲਈ ਉਹਨੇ ਭੱਠੀ 'ਚ ਪੈਣੇ ਨੇ ਹੈ। ਹੁਣ ਆ ਕਿਰਨਾ ਗਜਾ ਲਈ, ਦੇਖ ਲੈ, ਤੂੜੀ ਦੀ ਪੰਡ ਵੀ ਕਿਰਨੀ ਲੈ ਕੇ ਗਈ ਹੋਣੀ ਹਰਾਮਣ। ਬੜਾ ਸਿਆਪਾ ਛੜਿਆ ਮੇਰੀ ਜਾਨ ਨੂੰ, ਮੈਂ ਕੀ ਖਾ ਕੇ ਮਰ ਜਾ, ਕੀ ਖਾ ਕੇ ਮਰ ਜਾ, ਕਿਹੜੇ ਕਿਹੜੇ ਨੂੰ ਮੈਂ ਸਮਝਾਵਾਂ ਇਹਨਾਂ ਨੂੰ, ਹੈ? ਬਸ ਹੁਣ ਕਿਰਨਾ ਉੱਥੇ ਕੀ ਧੱਕੇ ਖਾਣ ਗਈ ਤੀ? ਮੈਨੂੰ ਤਾਂ ਚੌੜੀ ਹੋ ਕੇ ਕਹਿੰਦੀ ਤੀ, ਭੈਣੇ ਮੈਂ ਉਹ ਵੀ ਤੇਰੇ ਬੰਦੇ ਨੂੰ। ਲੈ ਦੱਸ, ਹੁਣ ਮੇਰੇ ਬੰਦੇ ਦੇ ਖੰਡ ਲੱਗ ਗਈ ਕਿ ਸ਼ੱਕਰ ਲੱਗ ਰਹੀ ਹੈਗੀ, ਹੈ? ਕਿਵੇਂ ਕੀੜਿਆਂ ਵਾਂਗੂ ਚੁੰਬੜਦੇ ਨੇ ਮੇਰੇ ਬੰਦੇ ਨੂੰ। ਆਪਦੀ ਬੰਦਾ ਮਾੜਾ ਗਾ, ਭੱਠੀ 'ਚ ਪੈਣਾ। ਕੋਈ ਨਾ, ਆਉਣ ਦੇ, ਕਰਦੀ ਆਂ ਗੱਲ ਉਹਦੇ ਨਾਲ ਵੀ ਅੱਜ ਮੈਂ, ਕੀ ਹੁੰਦਾਗਾ। ਮੈਂ ਤਾਂ ਕੋਈ ਨਹੀਂ ਲਿਪਦੀ ਹੈਗੀ ਚੁੱਲ੍ਹਾ, ਹੁਣ ਮਰਾਂ ਤੇ ਖੜਾ ਹੋ ਕੇ ਆਪਦਾ ਚੁੱਲ੍ਹਾ ਇਹ, ਹੈ? ਉਸੇ ਨੂੰ ਦੇਖਦੀ ਆਂਗੀ, ਆ ਜਾਣ ਦੇ ਕੋਈ ਨਾ।
ਤੇ ਮਿਰਚੇ ਖਾਣ ਨੂੰ ਬੱਕੀ ਲੈਂਦੀ ਥੰਮਾ। ਆ ਲੈ, ਆਹ ਦੁੱਧ ਸਾਂਭ ਲਈਂ।
ਤੈਨੂੰ ਵੀ ਸਾਂਭਦੀ ਆ ਮੇਰੇ ਪਿਓ ਦੇ ਸਾਲੇ ਨੂੰ।
ਕੀ ਹੋ ਗਿਆ?
ਨਾ ਮੈਨੂੰ ਐਂ ਦੱਸ, ਮੇਰਾ ਤਾਂ ਜੀ ਕਰਦਾ ਨਾ ਤੇਰਾ ਕਤਲ ਕਰਦਾਂ ਕਤਲ, ਮੈਂ ਤਾਂ ਜੇਲ੍ਹ ਕੱਟਾਂਗੀ 20 ਸਾਲੀ।
ਉਹ ਇਹੋ ਜਿਹਾ ਕੀ ਹੋ ਗਿਆ? ਉਹ ਮੇਰੀ ਗੱਲ ਸੁਣ, ਤੈਨੂੰ ਹੋ ਕੀ ਗਿਆ?
ਨਾ ਹੁੰਦਾ ਕੀ ਹੁੰਦਾ ਗਾ? ਮਾਰਾਂ ਦਾਤ, ਮਾਰਾਂ ਦਾਤ।
ਉਹ ਦਾਤ।
ਤਾਰਦਾ ਗਰਦਨ ਇੱਕ ਪਾਸੇ, ਮੁਰਗੇ ਵਾਂਗੂ ਹੁਣ ਮਾਰੂੰਗੀ ਪਟਕਾ ਕੇ।
ਮੇਰੀ ਗੱਲ ਸੁਣ ਲੈ, ਜੇ ਦਾਤ ਮਾਰਤਾ ਤੂੰ ਰੰਡੀ ਨਹੀਂ ਹੋ ਜਾਏਂਗੀ?
ਮੈਂ ਤਾਂ ਰੰਡੀ ਆ, ਠੀਕ ਆ। ਪਤਾ ਨਹੀਂ ਮੈਂ ਇਕੱਲੀ ਰੰਡੀ ਨਹੀਂ ਹੁੰਦੀ, ਪਤਾ ਨਹੀਂ ਮੇਰੇ ਸੌਕਣਾਂ ਕਿੰਨੀਆਂ ਕੁ ਰੰਡੀਆਂ ਹੋਣਗੀਆਂ।
ਕਿਉਂ ਸੌਕਣਾਂ ਕੀ, ਮੈਂ ਸੌਕਣਾਂ ਲਈ ਫਿਰਦਾ?
ਮੈਨੂੰ ਐਂ ਦੱਸ ਵੇ, ਉਹਦੇ ਨਾਲ ਚਰਨੋਂ ਨਾਲ ਉਹ ਕੀ ਕਰਦਾ ਸੀਗਾ? ਇੱਲੂ ਇੱਲੂ ਮਰ ਜਾਣੇ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ ਉਹਦੇ ਨਾਲ ਇੱਲੂ ਇੱਲੂ ਕਰਦੇ ਨੂੰ?
ਉਹ ਮੈਂ ਕਿਹਦੇ ਨਾਲ ਕਰ ਲਿਆ ਇੱਲੂ ਫਿੱਲੂ?
ਵੇ ਕਿਰਨਾਂ ਨਾਲ।
ਉਹ
ਹੈ, ਇੱਕ ਨੂੰ ਸੜਦੇ ਨੇ, ਇੱਕ ਨੂੰ ਕਰਦੇ ਨੇ। ਜਮਾ ਮੈਂ ਤਾਂ ਸੰਗ ਤਾਰ ਰੱਖਿਆ, ਤੁਸੀਂ ਨੇ ਜਮੀ ਸੰਗ ਤਾਰ ਰੱਖਿਆ। ਮੇਰਾ ਤਾਂ ਜੀ ਕਰਦਾ ਇਹ ਚ ਚੰਗਾ ਚੰਗਿਆੜ ਮਾਰ ਕੇ ਨਿਕਲ ਜਾ।
ਉਹ ਨਿਕਲਣਾ ਕਿਉਂ ਹੈ, ਕਿਉਂ ਚੰਗਿਆੜ ਮਾਰਨੀ ਹੈ? ਤੈਨੂੰ ਮੈਂ ਐ ਦੱਸ, ਤੈਨੂੰ ਇਹ ਸਿਖਾਉਂਦਾ ਕੌਣ ਹੈ?
ਤੇਰਾ ਮੁੰਡਾ ਦੇਖ ਕੇ ਆਇਆ ਬੇਕਰਤੂਤੇ।
ਕਿਹੜਾ ਮੁੰਡਾ?
ਦੇਖ ਕੇ ਆਇਆ ਤੇਰਾ ਮੁੰਡਾ। ਹੈ, ਦੋ ਤਾਂ ਤੁਸੀਂ ਹੈਗੇ ਹੋ ਲੰਡੇ ਲੁੱਚੇ, ਉਹ ਇੱਕ ਤਾਂ ਚੰਗਾ ਗਾ।
ਉਹ ਇਹ ਤਾਂ ਮੇਰਾ ਸਾਲਾ ਬੌਲਾ ਹੈ।
ਬੌਲਾ ਕਿਉਂ ਆ? ਸਾਰਾ ਪਤਾ ਉਹਨੂੰ। ਕਹਿੰਦਾ ਮੈਨੂੰ ਸ਼ਰਮ ਆਉਂਦੀ ਆ ਬੀਬੀ ਦੱਸਦੇ ਨੂੰ, ਦੱਸਦਾ ਦੱਸਦਾ ਭੱਜ ਗਿਆ ਮੈਨੂੰ। ਪਰਾਂ ਮੂੰਹ ਕਰਕੇ ਗੱਲ ਕਰਦਾ ਸੀ ਊਂ ਵੀ ਮੇਰੇ ਨਾਲ ਉਹ।
ਉਹ ਕਾਹਨੂੰ, ਉਹਨੂੰ ਬੌਲੇ ਨੂੰ ਕੀ ਪਤਾ, ਤਾਂ ਬੌਲਾ ਹੈ। ਹੈਂ, ਤੇ ਜੇ ਹੁਣ ਮੇਰੀ ਗੱਲ ਸੁਣ, ਉਹ ਆਉਂਦੀ ਜਾਂਦੀ ਕਹਿੰਦੀ ਵੀ ਵਿਆਜ ਦੇ ਪੈਸੇ ਦੇ, ਕਹਿੰਦੀ ਵਿਆਜ ਵਾਲੇ ਪੈਸੇ।
ਵਿਆਜ ਦੇ ਪੈਸੇ ਕਿਹਨੂੰ ਦੇਣਾ ਸੀ ਵਿਆਜ ਦੇ ਪੈਸੇ?
ਵਿਆਜ ਦੇ ਪੈਸੇ ਦੇਣ ਆਈ ਸੀ।
ਕਿ ਤਾਂ ਵਿਆਜ ਦੇ ਪੈਸੇ ਦਿੱਤੇ ਤੀ ਉਹਨੂੰ?
ਤੈਂ ਦਿੱਤੇ ਨਹੀਂ ਹੈਗੇ।
ਫਿਰ ਤੇਰੇ ਕੋਲ ਮਤਲਬ ਕੀ ਤੀ ਉਹਦਾ ਆਉਣ ਦਾ ਪੈਸੇ ਲੈਣਾ? ਮੇਰੇ ਤੋਂ ਲੈ ਗਈ ਤੀ, ਮੈਨੂੰ ਦੇ ਕੇ ਜਾਂਦੀ।
ਵੀ ਮੈਂ ਤਾਂ ਬਾਈ ਘਰੇ ਜਾਂਦੀ ਸੀ, ਵੀ ਚੱਲ ਤੂੰ ਮਿਲ ਗਿਆ, ਚੱਲ ਤੂੰ ਹਾਂ।
ਬਾਈ? ਬਾਈ, ਚਾਚਾ ਤਾਇਆ ਨਾ ਕਹਿ ਦਿੰਦੀ ਤੈਨੂੰ। ਚੋਦਾ ਬਣਿਆ ਠੁੱਕਦਾਰ ਦਾ ਮਲੰਗ ਕਿੱਥੋਂ।
ਉਹ ਬਾਈ ਇਹ ਕਹਿੰਦੀ ਆ ਉਹ ਮੈਨੂੰ, ਹੁਣ ਵੱਡਾ ਮੈਂ ਉਹਦੇ ਤੋਂ, ਬਾਈ ਇਹ ਕਹੂਗੀ।
ਵਗ ਜਾ ਇੱਥੋਂ, ਵਗ ਜਾ, ਵਗ ਜਾ, ਤੇਰਾ ਗਾਟਾ ਤਾਰ ਦੂੰਗੀ ਮੈਂ, ਦੇਖ ਲਾ।
ਉਹ ਤੂੰ ਐ ਗੁੱਸੇ ਨਾ ਕਰ।
ਚੱਲ ਹੱਥ ਨਾ ਲਾ, ਮਰੂੰਗੀ, ਦੇਖ ਲਾ ਦਾਤ ਚੱਕ ਕੇ।
ਚੱਲ ਚੰਗਾ।
ਹਾਂ, ਸਾਰਾ ਦਿਨ ਸੜੇ ਹੋਏ ਹੱਥ ਮੇਰੇ ਨਾਲ, ਚੱਲ ਤਪੀ ਤਪਾਈ ਰਹਿੰਦੀਆਂ ਨਾਲੇ ਹੋਰ।
ਦੁੱਧ ਕੱਢ ਕੇ ਲਿਆਦਾ, ਉਦੋਂ ਤਾਂ ਕੋਈ ਨਹੀਂ ਸੜੇ ਹੋਏ ਹੱਥ ਹੁੰਦੇ, ਹੈਂ?
ਵਗ ਜਾ, ਮੈਂ ਤਾਂ ਕਹਿੰਦੀ ਹਾਂ, ਹਟ ਜੂਗਾ, ਹਟ ਜੂਗਾ। ਹਜੇ ਮੇਰੇ ਮੂਹਰੇ ਚਲਾਕੀਆਂ ਕਰੀ ਜਾਂਦਾ, ਮੇਰੇ ਮੂਹਰੇ ਚਲਾਕੀਆਂ ਕਰੀ ਜਾਂਦਾਗਾ। ਤੇਰੀ ਭਣੋ ਆ ਮੈਂ ਤੇਰੀ, ਖਾ ਦੂੰਗੀ ਕੱਚੇ ਨੂੰ, ਦੇਖ ਲੈ।
ਹਰਖ ਤਾਂ ਚੜ੍ਹਿਆ ਸੀਗਾ, ਮੈਨੂੰ ਤਾਂ ਲੱਗਦਾ ਦਾਤ ਨਾ ਧਰੇ ਦਿੰਦੀ ਉਹਦੇ ਸਮਾਰ ਕੇ। ਹੈਂ, ਸਮਾਂ ਟੱਕ ਹੁੰਦਾ, ਜ਼ਖਮ ਹੁੰਦਾ, ਪਤਾ ਤਾਂ ਲੱਗਦਾ, ਮੇਰੀ ਸੌਕਣ ਦਾ ਪਤਾ ਲੱਗਦਾ ਕਿਹੜੀ ਦਵਾਈ ਲਾਉਣ ਆਉਂਦੀ ਹੈਗੀ ਉਰੇ। ਜਿਹੜਾ ਬੈਠੀ ਵਾਲਾ ਦੁੱਧ ਸਾਂਭਦਾ।
मरूंगा मेरे साले का, आज तो मरूंगा, ਸੁੱਚ ਖੋਲੂੰ।
ਹਾਏ ਵੇ, ਆ ਕੀ ਕਰੀ ਜਾਨਾ ਢਹਿ ਜਾਣਿਆ?
ਮੈਂ ਮਰਦਾ ਸੀ ਭਾਬੀ।
ਲੈ, ਮਰਨ ਨੂੰ ਕੀ ਹੈਗਾ? ਮੇਰੀ ਗੱਲ ਸੁਣ ਲੈ, ਤੈਨੂੰ ਤਾਂ ਨਹੀਂ ਫਿਕਰ ਆਪਦਾ, ਮੈਨੂੰ ਤਾਂ ਤੇਰਾ ਫਿਕਰ ਹੈਗਾ, ਮੈਨੂੰ ਤਾਂ ਚੱਤੋ ਪਹਿਰ ਤੇਰਾ ਫਿਕਰ ਖਾਂਦਾ।
ਅੱਛਾ, ਇੰਨਾ ਪਿਆਰ ਕਰਦੀ ਐ ਤੂੰ?
ਵੇ ਪਿਆਰ ਤਾਂ ਮੇਰਾ ਬਥੇਰਾ ਕਰਦੀ ਆਂ, ਤੂੰ ਤਾਂ ਹਜੇ ਮੇਰਾ ਪਿਆਰ ਦੇਖਿਆ ਹੀ ਕੀ ਹੈਗਾ।
ਘਰੇ ਲੜਦੀ ਐ ਮੇਰੇ ਨਾਲ ਟੈਂਕ ਜੀ ਮੇਰੀ ਬਹੂ।
ਵੇ ਉਹਦੀ ਤਾਂ ਊਈਂ ਜ਼ਬਾਨ ਚੱਲਦੀ ਰਹਿੰਦੀ ਆ, ਕਚਰ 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 ਕਰੀ ਜਾਂਦੀ ਹੈਗੀ।
ਹੋਰ ਬਾਹਲਾ ਲੜਦੀ ਐ ਮੇਰੇ ਨਾਲ।
ਫੇਰ ਤੇਰੇ ਤੋਂ ਕੁਛ ਨਹੀਂ ਸਰਦਾ ਹੈਗਾ। ਊਂ ਤਾਂ ਤੇਰੀ ਮਾਂ ਬਥੇਰਾ ਬੋਲਦੀ ਹੈਗੀ, ਹੈਂ, ਉਹਨੂੰ ਨਹੀਂ ਬੋਲ ਸਕਦੀ?
ਉਹ ਕੀ ਬੋਲਾਂ ਹੁਣ, ਬੀਬੀ ਤਾਂ ਬਥੇਰਾ ਬੋਲਦੀ ਐ, ਊਂ ਲੜਦੀ ਐ। ਮੈਂ ਕਿਹਾ ਕੱਲ ਦੇਖ ਲੈ, ਕੱਲ ਦੀ ਗੱਲ ਦੇਖ ਲੈ।
ਹਾਂ।
ਕਹਿੰਦੀ ਤੂੰ, ਕਹਿੰਦੀ ਕਿਰਨਾਂ ਲਵੇ ਬਾਰ ਚ ਖੜਿਆ ਕੀ ਕਰਦਾ ਸੀ? ਮੈਂ ਬੀਬੀ ਨੇ 3 ਰੁਪਿਆਂ ਦਾ ਵਿਆਜ ਲਾ ਲਿਆ। ਮੈਂ ਤਾਂ ਉਹਨੂੰ ਐਂ ਕਹਿੰਦਾ, ਉਹ ਵਿਚਾਰੇ ਮੇਰੇ ਕੋਲੇ ਅਫਸੋਸ ਦੀ ਵੀ ਲੋੜ ਪੈ ਗਈ ਪੈਸਿਆਂ ਦੀ, ਫਿਰ ਕੀ ਹੋ ਗਿਆ?
ਹਾਂ, ਦੇਖ ਲੈ ਲੈ।
ਕੱਲ ਤੁਹਾਨੂੰ ਲੋੜ ਪੈ ਜੂਗੀ ਮੈਂ।
ਨਹੀਂ, ਕਿ ਲੋਕਾਂ ਨੇ ਤਾਂ ਗੱਲਾਂ ਕਰਨੀਆਂ ਕਰਨੀਆਂ ਨੇ, ਕਿ ਤੂੰ ਮੇਰੀ ਆਪਦੀ ਹੋ ਕੇ ਵੀ ਐਂ ਗੱਲਾਂ ਕਰਦੀ ਆ?
ਕਿੱਡਾ ਮੁਲਾਹਜ਼ਾ ਸੀ ਕਿਰਨਾਂ ਹੋਰਾਂ ਦਾ ਆਪਣੇ ਨਾਲ।
ਹਾਂ।
ਤੁਸੀਂ 3 ਰੁਪਿਆਂ ਦਾ ਵਿਆਜ ਲਾਉਂਦੇ ਹੋ।
ਉਹੀ ਤਾਂ ਗੱਲ ਆ ਬਾਈ। ਹੁਣ ਨਾ ਮੈਂ ਤੈਨੂੰ ਐਂ ਕਹਿੰਦੀ ਸੀ।
ਬਾਈ ਬੂਈ ਨਾ ਕਹਿ ਤੂੰ, ਉਹੀ ਗੱਲਾਂ ਫਿਰ।
ਚੱਲ ਠੀਕ ਆ, ਨਹੀਂ ਬਾਈ ਕਹਿੰਦੀ, ਤੈਨੂੰ ਮੈਂ ਹਾਂਜੀ ਕਹਿ ਕੇ ਬੁਲਾਇਆ ਕਰੂੰ। ਹੁਣ ਖੁਸ਼ ਆ?
ਹਾਂ, ਹੁਣ ਖੁਸ਼।
ਹਾਂ, ਵੇ ਮੈਂ ਤਾਂ ਐਂ ਕਹਿੰਦੀ ਸੀਗੀ, ਆ ਹੁਣ ਤੈਨੂੰ ਪਤਾ ਹੈ ਨਾ, ਠੰਡਾਂ ਨੇ ਗੀਆਂ।
ਹਾਂ, ਹਾਂ।
ਮੇਰੀ ਤਾਂ ਹੋ ਗਈ ਮਸ਼ੀਨ ਖਰਾਬ, ਕੱਪੜੇ ਧੋਣ ਵਾਲੀ।
ਹਾਂ। ਅੱਛਾ।
ਤੈਨੂੰ ਪਤਾ, ਮੇਥੋਂ ਤਾਂ ਨਾ ਹੱਥਾਂ ਨਾਲ ਕੱਪੜੇ ਵੀ ਨਹੀਂ ਅੱਗ ਲਾਉਣੇ ਧੋਤੇ ਜਾਂਦੇ।
ਬੌਲੀਏ, ਨਵੀਂ ਦਵਾ ਦੇ, ਟੈਨਸ਼ਨ ਕਿਉਂ ਲੈ ਲੈ? ਮੈਂ ਹੁਣੇ ਲਿਆਦਾ ਕਿਸੇ ਨੂੰ, ਉਹ ਬੀਬੀ ਨੇ ਦੇ ਰੱਖੇ ਤੇ ਪਰਲੇ ਵਿਹੜੇ ਵਿਆਜ ਪੇ ਕਿਸੇ ਨੂੰ।
ਅੱਛਾ।
ਯਾਰ ਚੱਕ ਲੈ, 500 ਕੱਢ ਲਿਆ ਮੈਂ, ਬਾਕੀ ਸਾਰੇ ਚੱਕ।
ਨੀ ਮੈਂ ਮਰ ਜਾਂ।
ਮਸ਼ੀਨ ਵੀ ਆ ਜਾਏਗੀ ਸਣੇ, ਕਵਰ ਆ ਜਾਏਗਾ, ਡਰ ਨਾ, ਟੈਨਸ਼ਨ ਨਾ ਲੈ।
ਸਦਕੇ ਜਾਵਾਂ ਵੇ ਤੇਰੇ।
ਹਾਂ।
ਦੇਖ ਲਾ, ਕਹਿੰਦੇ ਹੁੰਦੇ ਯਾਰੀ ਲਾਈਏ ਤਾਂ ਇਹੋ ਜਿਹੇ ਬੰਦੇ ਨਾਲ ਜਿਹੜਾ ਅੱਧ ਬੋਲ ਮੂੰਹੋਂ ਕੱਢਣ ਨਾ ਦੇਵੇ ਤੇ ਚੀਜ਼ ਹਾਜ਼ਰ ਕਰ ਦੇਵੇ।
ਕਿਹੜਾ ਕਹਿੰਦੇ ਯਾਰੀ ਲਾਈਏ ਤੇ ਜੱਟਾਂ ਦੇ ਮੁੰਡੇ ਨਾਲ, ਬਾਣੀਆਂ ਦੇ ਨਾਲ ਪਤਾ ਨਹੀਂ ਛੋਲੇ ਚੱਬਣ, ਪਤਾ ਨਹੀਂ ਕਿਵੇਂ ਜੀ ਕਿਹਾ ਕਰੇ।
ਹਾਂ, ਯਾਰੀ ਜੱਟ ਦੀ ਤੂਤ ਦਾ ਮੋਛਾ, ਕਦੇ ਨਾ ਵਿਚਾਲਿਓਂ ਟੁੱਟਦੀ।
ਹਾਂ।
ਵੇ ਆਪਣੀ ਨੀ ਯਾਰੀ ਟੁੱਟ ਸਕਦੀ, ਦੁਨੀਆ ਚਾਹੇ ਇੱਧਰਲੀ ਉੱਧਰ ਹੋ ਜੇ।
ਫਿਰ ਹੁਣ ਮੈਨੂੰ ਦੱਸ ਤਾਂ ਦੇ ਵੀ ਕਦੋਂ ਮਿਲੇਂਗੀ?
ਵੇ ਮਿਲ ਲੂੰਗੀ, ਨਾਲੇ ਤੇਤੋਂ ਮੈਂ ਦੱਸ ਭੱਜਦੀ ਆਂਗੀ? ਚਾਹੇ ਤੂੰ
ਭੱਜਣ ਵਾਲੀ ਉਹ ਗੱਲਾਂ ਕਰਦੇ ਆ ਭਰਜਾਈ ਤੂੰ ਤਾਂ ਉਹੀ।
ਮੇਰੀ ਗੱਲ ਸੁਣ ਲੈ, ਚਾਹੇ ਤੂੰ ਮੈਨੂੰ ਅੱਧੀ ਰਾਤ ਨੂੰ ਬੁਲਾ, ਤੇਰੇ ਲਈ ਮੈਂ ਅੱਧੀ ਰਾਤ ਵੀ ਹਾਜ਼ਰ ਹੋ ਜਾਊਂਗੀ। ਤੈਨੂੰ ਪਤਾ ਮੈਂ ਤਾਂ ਅੱਖਾਂ 'ਚ ਘੱਟਾ ਪਾਉਣ ਲੱਗੀ ਮਿੰਟ ਲਾਉਣੀ ਆ।
ਚੱਲ ਚੰਗਾ, ਫਿਰ ਅੱਜ ਮਿਲਦੇ ਆ ਭਰਜਾਈ ਫਿਰ।
ਹਾਂ ਹਾਂ, ਮਿਲ ਤਾਂ ਲਊਂਗੀ ਆ, ਪਰ ਤੇਰੀ ਮਾਂ ਤੋਂ ਅੱਖ ਜਿਹੀ ਬਚਾ ਕੇ ਰੱਖਿਆ ਕਰ।
ਮਾਂ ਨੂੰ ਕਿਹੜਾ ਪੈਂਦੀ, ਉਹ ਕਹਿੰਦਾ ਮੈਂ ਤਾਂ ਦਿੜਬੇ ਹੋਟਲ ਕਰਦਾ ਬੁੱਕ, ਉੱਥੇ ਨਹੀਂ, ਪਟਿਆਲੇ ਕਰਦੇ ਆ ਗੋਲਡਨ, ਉੱਥੇ ਚੱਲਾਂਗੇ।
ਵੇ ਹੋਟਲ ਹੁਟਲ ਚ ਨਹੀਂ, ਤੈਨੂੰ ਨਹੀਂ ਪਤਾ, ਹੋਟਲ ਚ ਤਾਂ ਭਾਈ ਮੈਨੂੰ ਡਰ ਲੱਗਦਾਗਾ। ਮੈਂ ਤਾਂ ਤੈਨੂੰ ਐਂ ਕਰੂੰਗੀ, ਆਪਦੇ ਘਰੇ ਸੱਦ ਲੂੰਗੀ, ਸਾਡੇ ਘਰੇ ਹੀ ਆ ਜੀਂ।
ਆ ਭੈਣ ਦੀ ਟੋਕਰੇ 'ਚ ਪਵਾ ਕੇ ਤੋਰ ਦੂੰ ਤੁਹਾਡਾ ਬੇੜਾ।
ਨਹੀਂ ਵੇ, ਨਹੀਂ ਨਹੀਂ, ਇਹੋ ਜੀ ਗੱਲ ਨਹੀਂ। ਜਦੋਂ ਹੁਣ ਮੈਂ ਤੇਰੇ ਬਰਾਬਰ ਖੜੂ ਹੋਊਂਗੀ, ਫੇਰ ਐਂ ਕਿਹੜਾ ਕੋਈ ਕੁਛ ਕਹਿ ਦੂਗਾ? ਆਪਾਂ ਨੂੰ ਕੋਈ ਜੰਮਿਆ ਨਹੀਂ ਹੈਗਾ ਇੱਕ ਦੂਜੇ ਤੋਂ ਵੱਖ ਕਰਨ ਵਾਲਾ।
ਚੱਲ ਫਿਰ ਮੈਂ ਵੀ ਘਰੇ ਦੇਖਦਾ ਜਾ ਕੇ, ਫਿਰ ਮੇਰੀ ਬੀਬੀ ਨੂੰ 500 ਮੋੜੂੰਗਾ, ਕਿ ਦੇ ਨਹੀਂ ਪੈਸੇ ਹੱਥ ਉਹਨਾਂ ਨੇ।
ਠੀਕ ਹੈ, ਠੀਕ ਹੈ ਬਾਈ।
ਚੰਗਾ ਠੀਕ।
ਚੱਲ ਭਰਜਾਈ। ਧੰਨਵਾਦ ਤੇਰਾ। ਤੈਨੂੰ ਮੇਰੀ ਵੀ ਉਮਰ ਲੱਗ ਜਾਵੇ।
ਨੀ ਚਰਨੋ।
ਹਾਂ ਬੀਬੀ।
ਕੀ ਕਰਦੀ ਤੀ ਰਸੋਈ 'ਚ?
ਨੀ ਬੀਬੀ, ਕੰਮ ਕਰਦੀ ਆ, ਤੈਨੂੰ ਪਤਾ ਤਾਂ ਹੈਗਾ ਸਾਰੀ ਦਿਹਾੜੀ ਸਿਆਪਾ ਹੀ ਨੀ ਨਿਬੜਦਾ ਰਸੋਈ ਦਾ। ਕਦੇ ਰੋਟੀਆਂ ਲਾ ਲੈ, ਕਦੇ ਭਾਂਡੇ ਮਾਂਜ ਲੈ, ਕਦੇ ਸਬਜ਼ੀ ਬਣਾ ਲੈ।
ਨੀ ਮਾੜੇ ਕਰਮ ਵਾਲੀ, ਐ ਨਹੀਂ ਬੋਲਿਆ ਕਰਦੇ ਰਸੋਈ ਨੂੰ। ਕਿਵੇਂ ਬੋਲਦੀ ਆ? ਇੱਥੇ ਤਾਂ ਖਾਣਾ ਪੀਣਾ ਬਣਾਉਂਦੀ ਆ, ਇੱਥੇ ਹੀ ਸਿਆਪਾ। ਸਿਆਪਾ ਨਹੀਂ ਕਰਿਆ ਕਰਦੇ, ਕਦੇ ਸਿੱਧਾ ਵੀ ਬੋਲ ਪਿਆ ਕਰ, ਤਪੀ ਤਪਾਈ ਰਹਿੰਦੀ ਹੈਗੀ।
ਬੀਬੀ, ਤੂੰ ਆਪ ਤਾਂ ਰਸੋਈ 'ਚ ਵੜਦੀ ਨਹੀਂ ਹੈਗੀ, ਤੈਨੂੰ ਕੀ ਪਤਾ ਰਸੋਈ ਦਾ ਕਿੰਨਾ ਕੰਮ ਹੁੰਦਾ।
ਹਾਂ, ਮੈਂ ਕਾਹਨੂੰ ਰਸੋਈ ਦਾ ਕੰਮ ਕਰਦੀ ਆ? ਤੁਸੀਂ ਇਹ ਕਰਦੇ ਹੋ ਰਸੋਈ ਦਾ ਕੰਮ ਤਾਂ, ਹੋਰ ਨਹੀਂ ਕੋਈ ਕਰਦਾ ਹੈਗਾ। ਨਾਲੇ ਮੈਂ ਤਾਂ ਐਡੀ ਊਈਂ ਹੋ ਗਈ, ਆਪਦੇ ਐਡੇ ਐਡੇ ਜਵਾਕ ਕਰ ਲਏ ਪਾਲ ਕੇ, ਭੁੱਖੇ ਤਿਹਾਈ।
ਮੇਰਾ ਕਹਿਣ ਦਾ ਮਤਲਬ ਉਹ ਨਹੀਂ ਸੀ ਬੀਬੀ, ਤੂੰ ਡੰਗਰਾਂ ਦਾ ਕਰੀ ਜਾਂਦੀ ਆ, ਮੈਂ ਰਸੋਈ ਦਾ ਕਰ ਲੈਨੀ ਆ। ਮੈਂ ਤਾਂ ਤਾਂ ਕਹਿ ਰਹੀ ਸੀ ਬੀਬੀ, ਤੂੰ ਤਾਂ ਊਈਂ ਗੁੱਸਾ ਹੀ ਕਰ ਗਈ। ਹਾਂ।
ਨਹੀਂ ਚੱਲ, ਮੈਂ ਗੁੱਸਾ ਕਾਹਨੂੰ ਕਰਦੀ ਆ। ਇੱਕ ਆਹ ਰਸੋਈ ਵਾਲੀ ਗੱਲ ਤੋਂ ਯਾਦ ਆਈ ਮੇਰੇ।
ਹਾਂ।
ਦੇਖ, ਦੋਨੇ ਜਣੀਆਂ ਤੁਸੀਂ ਦਰਾਣੀ ਜਠਾਣੀ ਕਰ ਲਿਆ ਕਰੋਗੇ ਰਸੋਈ ਦਾ ਕੰਮ।
ਦਰਾਣੀ ਜਠਾਣੀ? ਦਰਾਣੀ ਤਾਂ ਮੰਮੀ ਜੀ ਹਜੇ ਆਈ ਨਹੀਂ ਮੇਰੀ।
ਨਹੀਂ ਤਾਂ ਤੈਨੂੰ ਕਹਿਨੀ ਆ ਵੀ ਜੇ ਕੋਈ ਹੈਗੀ ਆ, ਸਾਕ ਕਰਾ ਦੇ ਇਹਨੂੰ ਛੋਟੇ ਨੂੰ।
ਮੰਮੀ ਜੀ, ਆਹ ਦੇਖ ਲਓ, ਇੱਕ, ਦੋ, ਤਿੰਨ, ਮੈਂ ਤਾਂ ਨਹੀਂ ਕਰਾ ਸਕਦੀ। ਮੰਮੀ ਜੀ, ਇਹਨੂੰ ਬੋਲੇ ਨੂੰ ਕਿਹੜਾ ਕੁੜੀ ਦੇ ਦੂਗਾ? ਇਹ ਤਾਂ ਰੁੜ ਜਾਣਾ, ਮੇਰਾ ਦਿਮਾਗ ਹਲਾਈ ਰੱਖਦਾ।
ਨਾ, ਬੋਲੇ ਨੂੰ ਕਿਹੜਾ ਘਰੋਂ ਡੇਗ ਕੇ ਆਉਂਦਾਗਾ? ਹੈਂ, ਇੱਕ ਭੋਲਾ, ਐਂ ਕਹਿ ਵੀ ਭੋਲੇ ਨੂੰ ਕਿਹੜਾ ਕੁੜੀ ਦੇਊਗਾ? ਭੋਲਾ ਗਾ ਉਹ, ਭੋਲੇ ਮਤੇ ਦਾ ਵਿਚਾਰਾ।
ਮੰਮੀ ਜੀ, ਜੋ ਮਰਜ਼ੀ ਕਹਿ ਲਓ, ਭੋਲਾ ਕਹਿ ਲਓ, ਹੈਗਾ ਤਾਂ ਕਮਲਾ ਨਾ, ਦਿਮਾਗ ਤਾਂ ਨੁਕਸ ਆ ਉਹਦੇ।
ਨਹੀਂ, ਕੋਈ ਇਹੀ ਜਿਹੀ ਲਿਆ ਦੇ, ਕੋਈ ਲਿਆ ਦੇ, ਭੋਲੀ ਜਿਹੀ ਬਹੂ ਲਿਆ ਦੇ ਕੋਈ, ਹੈਂ, ਕੋਈ ਨਾ ਮੇਰੇ ਪੁੱਤ ਦਾ ਇਹਦਾ ਵੀ ਬਣ ਜੂਗਾ, ਹੈਂ।
ਤੂੰ ਤਾਂ ਕਹਿੰਦੀ ਆ ਮੰਮੀ ਜੀ ਕੰਮ ਵਾਲੀ ਆਜੂ ਕੋਈ, ਹੈਂ, ਆਖੇ ਇਹੋ ਜਿਹੀ ਉਹ ਲਿਆ ਦੇ, ਨਾ ਜੇ ਇਹੋ ਜਿਹੀ ਆ ਗਈ, ਪਹਿਲਾਂ ਤਾਂ ਇੱਕ ਨੂੰ ਸਾਂਭਦੇ ਆ, ਫਿਰ ਦੋ ਦੋ ਸਾਂਭਣੇ ਔਖੇ ਬਹੁਤ ਹੋ ਜਾਣਗੇ ਭਾਈ।
ਨਹੀਂ, ਤੇਰੇ ਨਾਲੇ ਕੰਮ ਕਰਾਇਆ ਕਰੂਗੀ, ਮੈਨੂੰ ਤਾਂ ਕੀ ਲੈਣਾ ਭਾਈ, ਹੈਂ? ਮੈਂ ਤਾਂ ਦੇਖ ਲੈ ਵਿੰਗੀ ਬੋਲੀ ਕੋਈ ਲਿਆ ਕੇ ਕਹਿ ਦੇਊਂਗੀ ਕਿਸੇ ਨਾ ਕਿਸੇ ਨੂੰ, ਕੋਈ ਨਾ ਕੋਈ ਕਰਾਏ ਦੇਊਗਾ ਭਾਈ ਸਾਕ ਇਹਨੂੰ ਤਾਂ। ਹੈਂ, ਮੈਂ ਕਹਿੰਦੀ ਤੂੰ ਕੋਈ ਤੇਰੀ ਰਿਸ਼ਤੇਦਾਰੀ ਚ ਹੋਊ, ਚਾਰ ਰਲ ਮਿਲ ਕੇ ਕੰਮ ਕਰ ਲਿਆ ਕਰੋਗੇ, ਅਗਲੀ ਫਿਰ ਤੇਰੀ ਸਰੀਕਣ ਬਣ ਜੂਗੀ, ਇੱਥੇ ਫਿਰ ਸਰੀਕਾ ਕਰੀ ਜਾਇਆ ਕਰੀਆਂ ਦੋਨੇ ਜਣੀਆਂ।
ਮੰਮੀ ਜੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਕਹਿੰਦੇ ਕੰਮ ਕਰਾ ਲਿਆ ਕਰੂਗੀ। ਆਹ ਦੇਖ ਲੈ, ਪਹਿਲਾਂ ਇਹ ਇੰਨਾ ਬੌਲਪੁਣਾ ਮਾਰਦਾ, ਇਹਨੂੰ ਸਾਂਭਦੇ ਸਾਂਭਦੇ ਪਤਾ ਸਿਰ ਦੁਖਣ ਲੱਗ ਜਾਂਦਾ। ਮੈਂ ਤਾਂ 3 ਦਿਨ ਹੋ ਗਏ, ਮੈਂ ਤਾਂ ਪੈਰਾਸੀਟਾਮੋਲ ਦੀ ਗੋਲੀ ਲੈ ਕੇ ਸੌਂਦੀ ਆ। ਹਾਂ।
ਕਿਹੜੀ ਹੁੰਦੀ ਆ? ਨੀ ਮੈਨੂੰ ਤਾਂ ਕਦੇ ਦੇਈ ਨਹੀਂ ਹੈਗੀ
ਸਿਰ ਦੁਖਦੇ ਦੀ, ਬੁਖਾਰ ਦੀ, ਹੱਡ ਭੰਨਣੀ ਦੀ ਮੰਮੀ ਜੀ।
ਮੈਂ ਤਾਂ ਉਹ ਪਚਰੰਗੀ ਜਿਹੀ ਗੋਲੀ ਖਾਂਦੀ ਹੁੰਦੀ ਆ, ਦੋ ਭਾਂਤੀ ਜੀ।
ਤੂੰ ਪਤਾ ਨਹੀਂ ਮੰਮੀ ਜੀ ਕਿਹੜੀਆਂ ਗੋਲੀਆਂ ਖਾਈ ਜਾਂਦੀ ਆ, ਪਤਾ ਨਹੀਂ ਤੈਨੂੰ ਡੈਡੀ ਕਿਹੜੀਆਂ ਗੋਲੀਆਂ ਲਿਆ ਕੇ ਫੜਾ ਦਿੰਦਾ ਗਾ। ਹਾਂ।
ਕਿਤੇ ਊਈਂ ਤਾਂ ਨਹੀਂ ਆ ਜੀਭ ਤੇ ਤਾਂ ਧਰਨ ਵਾਲੀਆਂ, ਕਹਿੰਦੇ ਜੀਭ ਥੱਲੇ ਧਰਦੇ ਨੇ, ਕੁੱਤੇ ਧਰਦੇ ਨੇ ਜੀਭ ਤੇ, ਕਿਤੇ ਉਹ ਖਵਾਉਂਦਾ ਹੋਵੇ ਮੈਨੂੰ।
ਨਹੀਂ ਮੰਮੀ, ਮੈਨੂੰ ਕੀ ਪਤਾ, ਉਹ ਤਾਂ ਤੇਰਾ ਮੁੰਡਾ ਖਾਂਦਾ ਵੱਡਾ, ਉਹਨੂੰ ਪੁੱਛ ਰੁੜ ਜਾਣੇ ਨੂੰ ਵੀ ਜੀਭ ਤੇ ਧਰਨ ਵਾਲੀਆਂ ਕਿਹੋ ਜਿਹੀਆਂ ਨੇ।
ਚੰਗਾ ਚੰਗਾ, ਊਈਂ ਇਲਜ਼ਾਮ ਲਾਉਂਦੀ ਆ ਲੈ ਦੇਖ। ਹਾਂ, ਜੀਭ ਤੇ ਧਰਨ ਵਾਲੀ ਗੋਲੀਆਂ ਖਾਂਦਾ ਮੇਰਾ ਮੁੰਡਾ?
ਮੰਮੀ, ਉਹਦਾ ਦਿਨ ਹੀ ਨਹੀਂ ਚੜ੍ਹਦਾ ਜੀਭ ਦੀ ਗੋਲੀ ਤੋਂ ਬਿਨਾਂ, ਕਿਹੋ ਜਿਹੀਆਂ ਗੱਲਾਂ ਕਰਦੀ ਆ ਤੂੰ?
ਨਹੀਂ, ਲੋਕ ਦਾਰੂਆਂ ਪੀਂਦੇ ਕੀ ਨਾ ਰੂੜੀਆਂ ਤੇ ਲਿਟਦੇ ਨੇ ਰੂੜੀਆਂ ਤੇ, ਉੱਥੋਂ ਤਾਂ ਨਹੀਂ ਚੱਕ ਕੇ ਲਿਆਉਣਾ ਪੈਂਦਾ ਤੈਨੂੰ ਰੂੜੀਆਂ ਤੋਂ ਉਹ ਦਾਰੂ ਪੀ ਕੇ? ਚਾਹੇ ਜੀਭ ਵਾਲੀ ਗੋਲੀ ਖਾ ਲੈ, ਫ੍ਰੀ ਚ ਆਉਂਦੀ ਐ ਇਹ ਤਾਂ।
ਮੰਮੀ, ਜੇ ਮੈਂ ਰਿਸ਼ਤਾ ਕਰਾਉਣ ਨੂੰ ਜਵਾਬ ਦਿੱਤਾ ਨਾ, ਹੁਣ ਮੈਨੂੰ ਐਂ ਤਾਨੇ ਜਿਹੇ ਨਾ ਮਾਰੀ ਜਾਓ। ਥੋਤੋਂ ਮੈਨੂੰ ਨਾਲੇ ਇਹ ਉਮੀਦ ਨਹੀਂ ਹੈਗੀ ਵੀ ਤੁਸੀਂ ਮੇਰੇ ਨਾਲ ਲੜੋਗੇ। ਭਾਈ ਆਪਦਾ ਲੱਭ ਲਓ, ਆਪ ਹੀ ਲੱਭ ਲਓ ਕੁੜੀ। ਮੈਂ ਤਾਂ ਨਹੀਂ ਮਰਿਆ ਹੋਇਆ ਸੱਪ ਗਲ ਪਾਉਂਦੀ।
ਲੈ ਆਖੇ ਕਹਿੰਦੀ ਰਿਸ਼ਤਾ ਕਰਾ ਦੇ। ਹਾਂ, ਦਿਮਾਗ ਖਰਾਬ ਆ ਮੇਰਾ? ਆਖੇ ਮੇਰੇ ਪੁੱਤ ਪਿੱਟੀ ਜਾਊਗੀ ਇੱਥੇ ਅਗਲੀ, ਹਜੇ ਤਾਂ ਹੋਇਆ ਵੀ ਨਹੀਂ ਪੁੱਤ ਪੱਤ ਕੋਈ ਮੇਰੇ। ਜਾਨ ਨੂੰ ਖਾਣ ਨਹੀਂ ਚਰਨੋਂ ਤਾਂ ਭਾਂਡੇ ਮਾਂਜ ਲਾ। ਲੇਟ ਹੋ ਗਈ ਮੈਂ ਤਾਂ, ਬੀਬੀ ਬੋਲੂਗੀ, ਕਹੂਗੀ ਡੰਗਰਾਂ ਕੰਨੀ ਇੰਨਾ ਟਾਈਮ ਲਾਤਾ।
ਹਲਾ ਹਲਾ। ਹਲਾ ਹਲਾ, ਹਾ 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 ਹਾ। ਅੱਜ ਤੋਂ ਹੈ ਧਰਮ ਨਾਲ ਬਾਗ ਹੀ ਲੱਗ ਗਏ ਹੈ ਨਾ ਗਲੀ ਨੂੰ।
ਮੈਂ ਘਰੇ ਜਾ ਰਹੀ ਆ, ਮੇਰੀ ਸੱਸ ਬੋਲੂਗੀ।
ਪਾਣੀ ਵੀ ਛਿੜਕਿਆ ਤਾਂ ਮੈਂ ਨਿਉ ਸੁਣੇ।
ਹਾਂ।
ਤੋ ਤੇਰੇ ਵਾਲੇ ਦਿਓਰ ਗਏ ਉੱਲੂ ਜਿਹਾ ਰਿਸ਼ਤਾ ਕਰਾਉਣ ਲੱਗ ਰਹੀ ਹੈ ਇਹ।
ਬੇ ਨਹੀਂ ਕਰਾਉਂਦੀ ਉਹਦਾ ਰਿਸ਼ਤਾ, ਉਹਨੂੰ ਕਿਹਨੇ ਕੁੜੀ ਦੇਣੀ ਆ ਬੌਲੇ ਨੂੰ? ਤੈਨੂੰ ਪਤਾ ਤਾਂ ਹੈਗਾ ਸਿੱਧਰਾ ਉਹ ਮਰ ਜਾਣੇ ਆ।
ਕਰਨੇ ਉਹ ਕਰ ਚੱਲ ਮੇਰਾ ਕਰਾ ਦੇ।
ਦੇਖ ਲੱਤਾਂ ਕਬਰਾਂ 'ਚ ਨੇ, ਆਖੇ ਮੇਰਾ ਕਰਾ ਦੇ, ਲੱਤਾਂ ਤੇਰੀਆਂ ਖੜੀਆਂ ਨੇ।
ਏ ਲੱਤਾਂ ਹੀ ਖੜੀਆਂ, ਮੈਂ ਥੋੜੀ ਖੜਿਆ ਹੂੰ।
ਹਾਂ, ਮੈਂ ਥੋੜੀ ਖੜਿਆ ਹੂੰ। ਚੰਗੇ ਭਲੇ ਨੂੰ ਕੁੜੀ ਨਹੀਂ ਦਿੰਦਾ ਕੋਈ, ਤੈਨੂੰ ਕਿਹੜਾ ਕੁੜੀ ਦੇ ਦੂਗਾ?
ਹਾਂ ਬਈ, ਅੱਜ ਕੱਲ ਤੋਂ ਤੋਲਾ ਚੱਲੇ, ਤੋਲੇ ਨਾਲ ਕੁੜੀ ਦੇ ਅਗਲਾ ਹਨਾ।
ਬੇ ਤੋਲੇ ਨਾਲ ਵੀ ਮੂੰਹ ਸਿਰ ਦੇਖਦੀਆਂ ਨੇ ਅੱਜ ਕੱਲ, ਦੇਖਦੀਆਂ ਨੇ ਵੀ ਸੋਹਣਾ ਸੁਨੱਖਾ ਹੋਵੇ, ਚੰਗੀ ਜ਼ਮੀਨ ਜਾਇਦਾਦ ਹੋਵੇ, ਚੰਗਾ ਘੁਮਾਉਣ ਫਿਰਾਉਣ ਨੂੰ ਗੱਡੀ ਹੋਵੇ ਮੁੰਡੇ ਕੋਲ। ਤੇਰੇ ਕੋਲ ਕੀ ਆ ਮਲੰਗ ਕੋਲ?
ਮੇਰੇ ਕੋਲ? ਮੇਰੇ ਕੋਲ ਮੈਸਾਂ ਵਾਲੀ ਕਿੱਲੀ ਹੈ।
ਹਾਂ, ਕਿੱਲੇ ਜਿਹੜੇ ਉਹ ਵੀ ਧਰਤੀ 'ਚ ਗੱਡੇ ਹੋਏ ਨੇ, ਗਿਣ ਲਿਆ ਕਰ ਉਹਨਾਂ ਨੂੰ 1 2 3 4 ਕਰਕੇ, ਚੰਗਾ।
ਚੱਲ ਆਹ ਗਿਣ ਲੈ, ਤੁਰ ਜਾ।
ਮਰ ਜਾਣੇ, ਹਾਕ ਤਾਂ ਤੂੰ ਮਾਰੀ ਸੀ, ਮੈਂ ਤਾਂ ਤੇਰੇ ਮੂੰਹ ਲੱਗ ਕੇ ਵੀ ਨਹੀਂ ਰਾਜੀ ਕੰਜਰ ਦੇ।
ਆ ਗਲਤੀ ਕਰ ਲਈ ਤੈਨੂੰ ਹਾਕ ਮਾਰ ਕੇ।
ਜਾ ਵਗ ਜਾ ਫਿਰ, ਲੰਘ ਜਾ, ਬਿਮਾਰੀ ਨਾ ਹੋਵੇ।
ਜਾਂ ਤਾਂ ਰੋਡਵੇਜ ਹੈ, ਹੌਲੀ ਹੌਲੀ ਜਾਏਗੀ। ਉਹ ਥੋੜੀ ਵੀ ਰੋਡਵੇਜ ਤੁਰ ਲੇਗੀ ਹੈ।
ਸਾਲਾ ਹੋਇਆ ਰੋਡਵੇਜ ਦਾ।
ਸਲਾਹ ਕਰ ਲੈ ਮਹਾ।
ਸਲਾਹ ਕਰ ਲਈ, ਹੋਰ ਫਸਾਉਣੀ ਆ ਕਿਸੇ ਦੀ ਧੀ ਭੈਣ। ਰੁੜ ਜਾਣਾ ਕਿੱਥੇ ਟੱਕਰ ਗਿਆ, ਮੂਡ ਖਰਾਬ ਕਰਕੇ ਧਰਤਾ। ਬੇੜਾ ਬੈਠੀ ਵਾਲਾ ਕਿੱਥੇ ਟੱਕਰ ਗਿਆ, ਦਿਮਾਗ ਖਾ ਲਿਆ।
ਕੀ ਹੋ ਗਿਆ ਨੀ?
ਨਹੀਂ ਹੋਣਾ ਕੀ ਆ ਬੀਬੀ ਇਹ?
ਹਾਂ।
ਆ ਕਰਤਾਰਾ ਲੰਗੜਾ ਟੱਕਰ ਗਿਆ ਸੀ ਮੈਨੂੰ।
ਫਿਰ ਕੀ ਕਹਿੰਦਾ ਸੀ?
ਰੁੜ ਜਾਣਾ, ਕਹਿੰਦਾ ਮੇਰਾ ਰਿਸ਼ਤਾ ਕਰਾ ਦੇ।
ਨੀ ਉਹ ਵਿਆਹਿਆ ਹੋਇਆ, ਮਿੰਦੋ ਤਾਂ ਉਹਦੀ ਬਹੂ ਆ।
ਹਾਏ ਮੈਂ ਮਰ ਜਾਂ। ਨਹੀਂ ਕਹਿੰਦਾ ਮੈਨੂੰ ਵੀ ਲਿਆ ਦੇ ਕੋਈ ਨੀ ਪਤਲੀ ਪੋਲੀ ਲੈ, ਇਹੋ ਜਿਹੀਆਂ ਗੱਲਾਂ ਕਰਦਾ।
ਆ ਤੇਰੇ ਵਾਲੀ ਪੋਲੀ ਕਹਿੰਦੇ ਘੱਟ ਆ ਗਈ ਹੈ, ਲੋਕਾਂ ਨੂੰ ਮੰਗਰ ਲਾਈ ਫਿਰਦੀ ਹੈਗੀ।
ਦੇਖ ਲੈ ਬੀਬੀ, ਲੱਤਾਂ ਉਹਦੀਆਂ ਕਬਰਾਂ 'ਚ ਨੇ, ਗੱਲਾਂ ਦੇਖ ਲੈ ਕਿਹੋ ਜਿਹੀਆਂ ਕਰਦਾ।
ਨਹੀਂ ਉਹ ਤਾਂ ਹਰਾਮੀ ਆ, ਉਹੀ ਤਾਂ ਮੇਰੇ ਨਾਲ ਲੜ ਕੇ ਗਿਆ ਸੀ, ਮਰ ਜਾਣਾ ਘਰੇ ਆ ਕੇ ਲੜ ਕੇ ਗਿਆ। ਮੈਨੂੰ ਕਹਿੰਦਾ ਤੂੰ ਲੁੱਚੀ, ਤੁਹਾਡੀ ਬਹੂ ਲੁੱਚੀ, ਤੁਹਾਡਾ ਤੇਰਾ ਘਰ ਵਾਲਾ ਲੁੱਚਾ, ਤੇਰਾ ਮੁੰਡਾ ਲੁੱਚਾ, ਤੁਹਾਡਾ ਟੱਬਰ ਲੁੱਚਿਆਂ ਦਾ ਗਾ।
ਕਹਿੰਦਾ?
ਹਾਂ।
ਬੀਬੀ ਫਿਰ ਸੱਟ ਲੈਣਾ ਸੀ, ਮੰਗਦੀ ਕੀਤੀ, ਲੱਤਾਂ ਦੋ ਟੁੱਟੀਆਂ ਹੋਈਆਂ ਨੇ, ਬਾਹਾਂ ਤੋੜ ਦਿੰਦੀ ਉਹਦੀਆਂ।
ਟੱਪ ਗਿਆ, ਟੱਪ ਗਿਆ। ਐਡਾ ਕਾ ਉਹ ਲੱਕੜ ਜੀ ਦਾ ਗੁੱਲਾ ਜਿਹਾ ਲਈ ਫਿਰਦਾ ਸੀਗਾ, ਕਹਿੰਦਾ ਇਹ ਤਾਂ ਕਹਿੰਦਾ ਕੱਛ ਚ ਲਈ ਫਿਰਦੀ ਆ ਕਰਕੇ, ਕਹਿੰਦਾ ਇਹ ਤਾਂ ਕਹਿੰਦਾ ਗੋਡੇ ਦੁਖਣ ਵਾਸਤੇ ਨੇ। ਕਹਿੰਦਾ ਜੇ ਤੈਂ ਰੱਖਣਾ ਤੂੰ ਰੱਖ ਲੈ, ਕਹਿੰਦਾ ਤੇਰੇ ਘਰ ਵਾਲੇ ਨੂੰ ਕੁੱਟ ਦਿਆ ਕਰੀਂ।
ਹਾਏ।
ਹਾਂ, ਇਹ ਗੱਲਾਂ ਕਹਿੰਦਾ ਸੀਗਾ।
ਹੋਰ ਨਾ ਮਗਰ ਲੱਗ ਜੀਂ ਕਿਤੇ, ਪਾਪੇ ਨੂੰ ਕੁੱਟ ਕੇ ਧਰ ਦੇ ਤੂੰ ਉਹਦੇ ਮਗਰ ਲੱਗ ਕੇ।
ਨਹੀਂ ਆਪਦੀ ਬਹੂ ਤੋਂ ਤਾਂ ਸਮਝਦੀ ਹੈਗੀ, ਲੋਕਾਂ ਕਣੀ ਉਹ ਟਰਾਈਆਂ ਮਾਰਦਾ ਗਾ।
ਬੀਬੀ ਏ, ਮੈਂ ਤੈਨੂੰ ਦੱਸਾਂ, ਇਹ ਨਾ ਜਿੰਨੇ ਹਨਾ, ਇਹ ਜੇ ਮਾੜਾ ਮੋਟਾ ਕਾਜ ਹੁੰਦਾ ਨਾ, ਲੋਕਾਂ 'ਚ ਤਾਂ ਇੱਕ ਕਣ ਹੁੰਦਾ, ਇਹ ਜਿਹਨਾਂ 'ਚ ਕਾਜ ਹੁੰਦਾ ਨਾ ਤਾਂ ਦੋ ਦੋ ਕਣ ਹੁੰਦੇ ਨੇ।
ਨਹੀਂ ਮੈਂ ਇਹੀ ਕਹਿੰਦੇ ਹੁੰਦੇ ਨੇ, ਲੰਗੜੇ ਲੁੰਜੇ 'ਚ ਇੱਕ ਰਗ ਵੱਧ ਹੁੰਦੀ ਆ।
ਉਹੀ ਉਹੀ ਕਹਿੰਦੀ ਸੀ ਬੀਬੀ, ਉਹੀ ਮੈਂ ਭੁੱਲ ਗਈ, ਉਹੀ।
ਭੁੱਲ ਗਈ। ਘਰੇ ਬੋਲਣਾ ਬਥੇਰਾ ਉਹਨੂੰ ਤਾਂ ਸੱਚ। ਫਿਰ ਉਹਨੂੰ ਕੀ ਕਿਹਾ ਤੈਂ ਵੀ ਕਰਾ ਦੂੰਗੀ ਸਾਕ ਤੇ ਨਾ?
ਸਾਲਾ ਲੱਗਦਾ ਮੇਰਾ ਰਿਸ਼ਤਾ ਕਰਾਉਂਗੀ, ਡੱਕਰ ਤਾਂ ਮੈਂ ਤਾਂ ਗਾਣਾ ਦੇ ਕੇ ਮੂਡ ਖਰਾਬ ਕਰਤਾ ਆਉਂਦੀ ਆਉਂਦੀ ਦਾ।
ਅੱਛਾ।
ਹਾਂ।
ਹਾਂ, ਹਰਾਮੀ ਆ ਤਾਂ ਬੇੜਾ ਬੈਠੀ ਵਾਲਾ। ਚੱਲ ਕੀ ਮੰਗਦੀ ਆ, ਮੂਲੀ ਲਵੇਂਗੀ?
ਤੂੰ ਹੀ ਖਾ ਲੈ ਬੀਬੀ, ਮੈਂ ਨਹੀਂ ਖਾਣੀ। ਹਾਂ।
ਨਾ ਲੈ ਲੈ ਜੇ ਲੈਣੀ ਹੈ, ਹੋਰ ਦੇ ਮੈਂ ਪੱਟ ਕੇ।
ਤੂੰ ਹੀ ਲੈ ਲਾ।
ਵਧੀਆ ਹੀ ਲਿਆਉਂਦੀ ਆ ਲੈ ਮੈਂ। ਰਾਮਣ ਤਾਂ ਪੀ ਪਈ ਹੈਗੀ, ਦੇਖ ਤਾਂ ਸਹੀ। ਉਹ ਤਾਂ ਕਹਿ ਕੇ ਆਈ ਹੋਣੀ ਪੱਕਾ, ਵੀ ਤੋਂ ਡਰਦੀ ਦੱਸਦੀ ਹੁਣ ਹੈਗੀ ਹੈ, ਕਹਿ ਕੇ ਆਈ ਹੋਣੀ ਹਾਂ ਕਲਾ ਦੂੰਗੀ ਰਿਸ਼ਤਾ, ਪਰ ਦੇ ਤੇ ਹੁਣ ਉਹਨੇ ਪੰਪ ਵੀ ਤੈਨੂੰ ਲੱਖ ਰੁਪਈਆ ਦੇਊਂਗਾ, ਤੈਨੂੰ 1.5 ਲੱਖ ਰੁਪਈਆ ਦੇਊਂਗਾ। ਇਹੋ ਜਿਹਾ ਤਾਂ ਹੈਗਾ ਹਰਾਮੀ ਉਹ ਵੀ। ਤੇਰੀ ਖਚਰੀ ਨੂੰ ਤਾਂ ਸਾਂਭ ਲਾ, ਥੋਬੜ ਪਰ ਕੇ ਮੂੰਹ ਵਾਲੀ ਨੂੰ ਹੈ। ਉਹ ਮੂਲੀ ਉਹ ਤਾਂ ਲਈਏ ਨਹੀਂ ਹੈਗੀ ਮੂਲੀ, ਚੱਲ ਮੈਂ ਹੋਰ ਲੈ ਕੇ ਜਾਂਦੀ ਆ ਪੱਟ ਕੇ।
ਹਾਏ ਹਾਏ, ਤਪ ਗਿਆ ਸਿਰਾ, ਬੀਬੀ ਪਤਾ ਨਹੀਂ ਕਿੱਧਰ ਲੰਘ ਗਈ। ਹਾਏ ਵੇ, ਕੋਈ ਗੋਲੀ ਗੁਲੀ ਦੇ ਦੋ। ਹਾਏ ਹਾਏ ਵੇ, ਦੱਬ ਦੇ ਦੱਬ ਦੇ ਵੇ। ਹਾਏ ਵੇ, ਮਰ ਜਾਣਾ, ਤੈਨੂੰ ਇੰਨਾ ਪਿਆਰ ਆਉਣ ਲੱਗ ਗਿਆ ਅੱਜ ਮੇਰਾ।
ਸੱਚੀ ਭਾਬੀ? ਹੈ ਭਾਬੀ, ਮੈਨੂੰ ਇੰਨਾ ਪਿਆਰ ਕਰਦੇ ਤੂੰ?
ਪਰਾਂ ਮਰ ਜਾਣਾ ਨਾ ਹੋਵੇ। ਹਾਏ ਹਾਏ।
ਲੈ ਭਾਬੀ, ਮੈਂ ਦੱਬ ਦੇਣਾ।
ਪਰਾਂ ਮਰ ਵੇ, ਹੱਥ ਨਾ ਲਾਈ ਮੈਨੂੰ। ਹਾਂ।
ਭਾਬੀ।
ਹਾਏ ਹਾਂ।
ਤੇਰਾ ਸਿਰ ਬਹੁਤ ਦੁਖਦਾ ਨਾ?
ਵੇ ਆਹੋ ਦੁਖਦਾ, ਮੈਥੋਂ ਭਕਾਈ ਨਾ ਕਰਵਾਵੇ, ਮੈਥੋਂ ਅੱਜ ਭਕਾਈ ਨਹੀਂ ਹੋਣੀ। ਹਾਏ।
ਭਾਬੀ।
ਹਾਂ। ਚੋਰਾ ਨਾ ਹੋਵੇ, ਕੀ ਕਹਿਣਾ? ਭੌਂਕੀ ਜਾਂਦਾ ਕੁੱਤੇ ਵਾਂਗੂ।
ਆਈ ਲਵ you ਭਾਬੀ।
ਸਾਲਾ ਹੋਇਆ ਲਵ you ਦਾ, ਤੇਰੀ ਮਾਂ ਨੂੰ ਕਹਿ ਲਿਆ ਕਰ ਲਵ you. ਹਾਂ।
ਭਾਬੀ, ਪਤਾ ਕੀ ਗੱਲ ਹੈ?
ਹਾਂ।
ਮੰਮੀ ਨੂੰ ਨਹੀਂ ਕਿਹਾ ਕਰਦੇ।
ਹਾਂ।
ਭਰਜਾਈ ਨੂੰ ਕਿਹਾ ਕਰਦੇ ਆ। ਉਹ ਪਤਾ ਕਿਉਂ?
ਹਾਂ।
ਕਿਉਂਕਿ ਮੇਰੇ ਭਾਈ ਦੀ ਘਰ ਵਾਲੀ, ਉਹ ਮੇਰੀ ਅੱਧੇ ਘਰ ਵਾਲੀ, ਤਾਂ ਮੈਂ ਕਹਿਣਾ ਤੈਨੂੰ।
ਕਿਉਂ, ਤੁਹਾਡੇ ਬੁੜੇ ਨੇ ਸਟਾਂਪ ਪੇਪਰਾਂ ਤੇ ਲਿਖਾਇਆ ਸੀ ਵੀ ਜਿਹੜੀ ਤੇਰੇ ਵੱਡੇ ਭਾਈ ਦੇ ਘਰ ਵਾਲੀ ਹੋਊਗੀ, ਉਹ ਤੇਰੀ ਅੱਧੀ ਘਰ ਵਾਲੀ ਹੋਊਗੀ? ਵੇ ਮਰ ਜਾਣਾ, ਸਾਲੀ ਅੱਧੀ ਘਰ ਵਾਲੀ ਹੁੰਦੀ ਆ, ਭਾਈ ਦੇ ਘਰ ਵਾਲੀ। ਹਾਏ, ਮਰ ਜਾਣਾ, ਦੰਦੀ ਵੱਢੇਗਾ।
ਮੈਂ ਤਾਂ ਚੂਸਦਾ ਸੀ ਗੁੱਠਾ ਤੇਰਾ।
ਤੂੰ ਚੂਸਣ ਨੂੰ ਦੱਸ ਕੀ ਖੂਨ ਨਿਕਲ ਰਿਹਾ ਉਹਦੇ ਚੋਂ, ਰੁੜ ਜਾਣਾ ਨਾ ਹੋਵੇ। ਹਾਂ।
ਭਾਬੀ।
ਹਾਂ।
ਮੇਰਾ ਰਿਸ਼ਤਾ ਕਦੋਂ ਹੋਊਗਾ ਭਲਾ?
ਮੈਨੂੰ ਕੀ ਪਤਾ, ਡੋਲੇ ਧਰੇ ਪਏ ਆ। ਤੇਰੇ ਵਰਗੇ ਨੂੰ ਕਿਹੜੇ ਨੇ ਬੋਲੇ ਨੂੰ ਕੁੜੀ ਦੇਣੀ ਆ? ਅੱਜ ਕੱਲ ਕੁੜੀਆਂ ਬਹੁਤ ਤੇਜ਼ ਨੇ, ਮੁੰਡਾ ਦੇਖ ਕੇ ਪਸੰਦ ਕਰਦੀਆਂ ਨੇ। ਹਾਂ।
ਭਾਬੀ, ਪਤਾ ਕੀ ਹੈ?
ਹਾਂ।
ਮੈਂ ਤਾਂ ਮੋਟੋ ਜਿਹੀ ਲਿਆਉਂਗਾ।
ਮੋਟੋ ਜਿਹੀ ਲਿਆਏਗਾ, ਮੋਟੇ ਦਿਮਾਗ ਦੀ ਲੈ ਆਈਂ ਤੂੰ ਵੀ। ਜੇ ਤੂੰ ਮੋਟੇ ਦਿਮਾਗ ਦਾ ਹੋ ਜੀ, ਉਹ ਮੋਟੇ ਦਿਮਾਗ ਦੀ ਆ ਜੂਗੀ। ਹਾਏ ਵੇ, ਹਟ ਜਾ ਵੇ, ਬਸ ਕਰ ਵੇ, ਵਗ ਜਾ ਵੇ।
ਭਾਬੀ, ਆ ਚੂਸ ਲੈ।
ਤੂੰ ਚੂਸ ਲਾ, ਰੁੜ ਜਾਣਾ ਨਾ ਹੁੰਦਾ ਨੀ, ਤੁਹਾਨੂੰ ਬਰੱਸ਼ ਨਹੀਂ ਕਰਦਾ।
ਨਹੀਂ ਭਾਬੀ, ਮਿੱਠਾ ਏ।
ਵੇ ਬਸ ਕਰ, ਮੇਰਾ ਤਾਂ ਪਹਿਲਾਂ ਹੀ ਮੂੰਹ ਖਰਾਬ ਹੋਇਆ ਪਿਆ ਵੇ, ਉਲਟੀ ਆਉਣ ਵਾਲੀ ਹੋਈ ਪਈ ਆ, ਬਸ ਕਰ। ਹਾਏ।
ਭਾਬੀ।
ਹਾਂ।
ਬਾਈ ਜਦੋਂ ਵਿਆਹ ਕੇ ਲਿਆਇਆ ਤੀ ਤੈਨੂੰ, ਤੇਰੇ ਨਾਲ ਕੀ ਕਰਦਾ ਸੀ?
ਹਾਂ। ਤੈਨੂੰ ਦੱਸਾਂ ਕੀ ਕਰਦਾ ਸੀ? ਮਰ ਪਰਾਂ, ਚੱਲ ਚੱਲ।
ਮੈਨੂੰ ਦੱਸ ਭਾਬੀ, ਨਹੀਂ ਮੈਂ ਮੰਮੀ ਤੋਂ ਪੁੱਛੂੰਗਾ।
ਖੜ ਜਾ, ਮੈਨੂੰ ਇੱਟ ਚੱਕਣ ਦੇ, ਮੈਂ ਤੇਰਾ ਸਿਰ ਪਾੜਦੀ ਆਂ ਅੱਜ ਮੈਂ। ਖੜ ਜਾ, ਹੁਣ ਰੁੜ ਜਾਣਿਆ।
ਭਾਬੀ, ਨਾ ਨਾ।
ਹਾਂ ਹਾਂ।
ਮੈਂ ਤਾਂ ਮਜ਼ਾਕ ਕਰਦਾ ਸੀ।
ਜਾ ਭੱਜ, ਗੋਲੀਆਂ ਖੇਲ ਲੈ, ਪਤੰਗ ਚੜਾ ਲੈ ਤੇ ਭੱਜ ਜਾ।
ਪਹਿਲਾਂ ਆਈ ਲਵ you ਕਹਿ ਭਾਬੀ।
ਖੜ ਜਾ ਤੈਨੂੰ ਮੈਂ, ਖੜ ਜਾ ਤੈਨੂੰ ਮੈਂ। ਜਾ ਭੱਜ ਜਾ, ਮੈਂ ਬਾਹਰੇ ਉਹ ਤੈਨੂੰ ਉਡੀਕਦੇ ਆ, ਉਹ ਜਵਾਕ ਹੱਕਾ ਮਾਰਦੇ, ਜਾ ਭੱਜ ਜਾ।
ਠੀਕ ਤੇ ਚਾਹੀਦੇ ਭਾਬੀ।
ਹਾਂ, ਤੇਰਾ ਬੇੜਾ ਬਹਿ ਜੇ ਤੇਰਾ ਰੁੱਝ ਜਾਣੇ ਦਾ। ਹੈਂ? ਭੈਣ ਦਾ ਖਸਮ ਆਪਦੀ ਦਾ। ਹਾਏ ਨੀ, ਐ ਕਾਹਨੂੰ ਕਹਿਨੀ ਆ, ਤੇਰੀ ਨਣਦ ਨੂੰ ਗਾਲਾਂ ਕੱਢੀ ਜਾਂਦੀ ਆ। ਹਾਏ ਹਾਏ ਵੇ, ਦੇ ਦੋ ਗੋਲੀ ਗੋਲੀ।